ਸਤਿ ਸ੍ਰੀ ਅਕਾਲ ਜੀ। ਇਸ ਮੌਕੇ ਅਸੀਂ ਲੁਧਿਆਣਾ ਦੇ ਵਿੱਚ ਲੁਧਿਆਣਾ ਚੰਡੀਗੜ੍ਹ ਰੋਡ ਤੇ ਖੜੇ ਆ ਤੇ ਇਸ ਰੋਡ ਦੇ ਉੱਪਰ ਜੇਕਰ ਕਿਸੇ ਨੇ ਕੋਈ ਵਪਾਰ ਕਰਨਾ ਹੈ, ਪਹਿਲਾਂ ਦੱਸ ਦਈਏ ਕਿ ਕਿਸੇ ਆਮ ਇਨਸਾਨ ਦੇ ਲਈ ਤਾਂ ਇਹ ਇੱਕ ਸੁਪਨੇ ਵਰਗੀ ਗੱਲ ਹੈ। ਇੱਕ ਮਿਡਲ ਕਲਾਸ ਬੰਦੇ ਦੇ ਲਈ ਇਸ ਰੋਡ ਤੇ ਆਪਣਾ ਕੋਈ ਸ਼ੋਰੂਮ ਬਣਾਉਣਾ, ਇੱਥੋਂ ਤੱਕ ਕਿ ਕੋਈ ਦੁਕਾਨ ਲਗਾਉਣੀ, ਕਿਉਂਕਿ ਕਰੋੜਾਂ ਦੇ ਹਿਸਾਬ ਦੇ ਨਾਲ ਇੱਥੇ ਜਗ੍ਹਾ ਮਿਲਦੀ ਹੈ। ਤੁਸੀਂ ਸਾਹਮਣੇ ਦੇਖ ਸਕਦੇ ਹੋ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ, ਅੱਗੇ ਕਈ ਬਿਲਡਿੰਗਾਂ ਬਣ ਵੀ ਰਹੀਆਂ ਨੇ, ਵੱਡੇ ਵੱਡੇ ਮਾਲ ਲੁਧਿਆਣਾ ਚੰਡੀਗੜ੍ਹ ਰੋਡ ਤੇ ਬਣ ਰਹੇ ਨੇ। ਤੇ ਜੇਕਰ ਇਸ ਰੋਡ ਨੂੰ ਲੁਧਿਆਣੇ ਦਾ ਪੌਸ਼ ਏਰੀਆ ਕਿਹਾ ਜਾਵੇ ਤਾਂ ਇੱਥੇ ਕੁਝ ਗਲਤ ਨਹੀਂ ਹੋਵੇਗਾ। ਅਤੇ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਇੱਕ ਆਮ ਬੰਦੇ ਨੂੰ, ਇੱਕ ਮਿਡਲ ਕਲਾਸ ਨੂੰ ਇੱਥੇ ਕੋਈ ਵਪਾਰ ਕਰਨ ਦੇ ਲਈ ਇਜਾਜ਼ਤ ਮਿਲਣੀ ਬਹੁਤ ਮੁਸ਼ਕਲ ਹੈ, ਕਿਉਂਕਿ ਇੱਥੇ ਜਗ੍ਹਾ ਖਰੀਦਣੀ ਉਹ ਬਹੁਤ ਵੱਡੀ ਗੱਲ ਹੈ। ਕਰੋੜਾਂ ਦੇ ਹਿਸਾਬ ਦੇ ਨਾਲ, ਕਈ ਕਰੋੜਾਂ ਦੀ ਤਾਂ ਇੱਥੇ ਸਿਰਫ ਪਲਾਟ ਮਿਲਦਾ ਹੈ। ਪਰ ਉੱਥੇ ਹੀ ਇੱਕ ਸਹੂਲਤ ਵੀ ਹੈ ਕਿ ਤੁਸੀਂ ਇੱਥੇ ਫ੍ਰੀ ਦੇ ਵਿੱਚ ਵੀ ਆਪਣਾ ਵਪਾਰ ਕਰ ਸਕਦੇ ਹੋ। ਜੀ ਹਾਂ ਦੋਸਤੋ, ਤੁਸੀਂ ਬਿਲਕੁਲ ਸਹੀ ਸੁਣਿਆ, ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਇੱਥੇ ਆਪਣੇ ਆਪ ਵਪਾਰ ਸ਼ੁਰੂ ਕਰ ਸਕਦੇ ਹੋ। ਪਰ ਉੱਥੇ ਗੱਲ ਤੁਹਾਨੂੰ ਇੱਕ ਹੋਰ ਦੱਸ ਦਈਏ ਕਿ ਇਹ ਵਪਾਰ ਕਰਨ ਦੀ ਸਹੂਲਤ ਜੋ ਫ੍ਰੀ ਦੇ ਵਿੱਚ ਵਪਾਰ ਕਰਨਾ ਪੰਜਾਬੀਆਂ ਦੇ ਲਈ ਨਹੀਂ ਹੈ। ਜੀ ਹਾਂ, ਇਹ ਵੀ ਗੱਲ ਸੱਚ ਹੈ ਕਿ ਲੁਧਿਆਣਾ ਬੇਸ਼ੱਕ ਪੰਜਾਬ ਦੇ ਵਿੱਚ ਹੈ, punjab ਦੀ ਵਪਾਰਕ ਰਾਜਧਾਨੀ ਵੀ ਕਿਹਾ ਜਾਂਦਾ ਲੁਧਿਆਣੇ ਨੂੰ, ਪਰ ਇੱਥੇ ਜੇਕਰ ਤੁਸੀਂ ਲੁਧਿਆਣਾ ਚੰਡੀਗੜ੍ਹ ਰੋਡ 'ਤੇ ਆਪਣਾ ਕੋਈ ਵਪਾਰ ਕਰਨਾ ਜਾਂ ਫਿਰ ਤੁਸੀਂ ਰਹਿਣ ਦੇ ਲਈ ਇੱਥੇ ਕੋਈ ਘਰ ਬਣਾਉਣਾ ਹੈ ਤਾਂ ਤੁਹਾਡੀ ਜੇਬ ਦੇ ਵਿੱਚ ਕਰੋੜਾਂ ਰੁਪਈਏ ਹੋਣੇ ਚਾਹੀਦੇ ਨੇ। ਪਰ ਜੇਕਰ ਤੁਸੀਂ punjab ਤੋਂ ਬਾਹਰ ਦੇ ਹੋ ਤਾਂ ਤੁਹਾਨੂੰ ਇੱਥੇ ਫ੍ਰੀ ਦੇ ਵਿੱਚ ਵੀ ਕੰਮ ਕਰਨ ਦਿੱਤਾ ਜਾਵੇਗਾ। ਜੀ ਹਾਂ ਦੋਸਤੋ, ਤੁਸੀਂ ਫ੍ਰੀ ਦੇ ਵਿੱਚ ਚੰਡੀਗੜ੍ਹ ਲੁਧਿਆਣਾ ਰੋਡ 'ਤੇ ਕੰਮ ਕਰ ਸਕਦੇ ਹੋ ਜੇਕਰ ਤੁਸੀਂ ਪ੍ਰਵਾਸੀ ਹੋ। ਸੋ ਇੱਥੇ ਪਤਾ ਵੀ ਕਰਦੇ ਹਾਂ। ਤੁਹਾਡਾ ਲਾਇਸੈਂਸ ਹੈਗਾ ਨਗਰ ਨਿਗਮ ਦਾ?
हाँ जी।
ਰੇਹੜੀ ਦਾ ਨੰਬਰ ਕਿੱਥੇ ਆ, ਦਿਖਾਓ।
यहाँ तो है नहीं, पर मिला है।
ਕਿੰਨਾ ਨੰਬਰ ਆ ਰੇਹੜੀ ਦਾ?
रेहड़ी का नंबर इस पे नंबर नहीं लगा होता।
ਕਿਉਂ ਨਗਰ ਨਿਗਮ ਦਾ ਨੰਬਰ ਲੱਗਦਾ?
हाँ जी।
ਨਗਰ ਨਿਗਮ ਨੰਬਰ ਲਗਾਉਂਦੀ ਆ, ਹਰੇਕ ਨੂੰ ਅਲਾਉ ਕਰਦੀ ਆ।
नहीं नहीं, इधर तो नहीं लगा है जी।
ਕਿੰਨੀ ਫੀਸ ਜਮ੍ਹਾਂ ਕਰਾਉਂਦੇ ਹੋ ਤੁਸੀਂ?
इधर पर्ची नहीं कटती है।
ਨਗਰ ਨਿਗਮ ਨੂੰ ਫੀਸ ਕਿੰਨੀ ਜਮ੍ਹਾਂ ਕਰਾਉਂਦੇ ਹੋ?
नगर निगम का जब पर्ची कटता है तो उसका पंद्रह सौ रुपया लगता है।
ਕਿੰਨੇ ਚਿਰ ਦਾ?
महीने का।
ਅ, ਹੈਗੀ ਆ ਰਸੀਦ ਕੋਈ?
नहीं, यहाँ नहीं है।
ਕਿੱਥੇ ਆ?
घर पे है।
ਜੇਕਰ ਇੱਥੇ ਚੈਕਿੰਗ ਲਈ ਆਵੇ ਕੋਈ ਫਿਰ ਉਹ ਕਿੱਥੋਂ ਦਿਖਾਊ?
तो मंगाना पड़ेगा।
ਨੰਬਰ ਕੋਈ ਨਹੀਂ ਲੱਗਿਆ ਵਾ ਨਗਰ ਨਿਗਮ ਦਾ ਰੇਹੜੀ ਤੇ। ਤੁਹਾਨੂੰ ਪਤਾ ਜ਼ਰੂਰੀ ਆ ਨੰਬਰ ਲਗਾਉਣਾ ਵੀ ਇੱਕ ਅਲਾਊਡ ਹੁੰਦਾ?
ज़रूरी है, ज़रूरी है।
ਉਹ ਨੰਬਰ ਮਿਲਿਆ ਨਹੀਂ ਤੁਹਾਨੂੰ?
नहीं,
ਫਿਰ ਤੁਸੀਂ ਪੈਸੇ ਕਿਹਨੂੰ ਦਿੰਦੇ ਹੋ?
वैसे पर्ची काटते हैं, रसीद।
ਹੈਂ?
रसीद काटते हैं सिर्फ।
ਨਹੀਂ, ਨੰਬਰ ਇਸ਼ੂ ਹੁੰਦਾ ਨਾ ਜਦੋਂ ਤੁਸੀਂ ਕੋਈ ਰੇਹੜੀ ਲਗਾਉਂਦੇ ਹੋ ਕਿਤੇ।
देखे ना, यहाँ पूरे शहर में कहाँ किसके मीटर लगा हुआ है।
ਤੁਸੀਂ ਕਦੇ ਕੀਤਾ ਉੱਥੇ ਜਾ ਕੇ ਸੰਪਰਕ ਵੀ ਸਾਨੂੰ ਨੰਬਰ ਦਿਓ?
नहीं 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 किया जी।
ਤੁਹਾਡੀ ਰੇਹੜੀ ਆ? ਨਗਰ ਨਿਗਮ ਦਾ ਹੈਗਾ ਤੁਹਾਡੇ ਕੋਲ ਨੰਬਰ?
नहीं।
ਤੁਹਾਨੂੰ ਕਿਹਨੇ ਇੱਥੇ ਲਾਉਣ ਵਾਸਤੇ ਪਰਮਿਸ਼ਨ ਦਿੱਤੀ ਆ?
ये कोई परमिशन नहीं दे, आज से नहीं लगा रहा, पहले ढेर दिन से लगा रहा हूँ, उसी तरह पर लगा रहा हूँ।
ਕਿੰਨੇ ਚਿਰ ਤੋਂ ਲਗਾ ਰਹੇ ਆ?
आज हो गया हमको पंद्रह साल लगाते हुए।
ਤੈਨੂੰ ਪਤਾ ਇੱਕ ਲਾਇਸੈਂਸ ਲੈਣਾ ਪੈਂਦਾ ਨਗਰ ਨਿਗਮ ਤੋਂ ਰੇਹੜੀ ਲਗਾਉਣ ਲਈ?
नहीं पता।
ਫੀਸ ਜਮ੍ਹਾਂ ਹੁੰਦੀ ਆ ਹਰੇਕ ਮਹੀਨੇ ਦੀ।
हाँ जी।
ਪਤਾ ਨਹੀਂ?
नहीं।
ਇੱਥੇ ਚੈਕਿੰਗ ਨਹੀਂ ਹੁੰਦੀ ਤੁਹਾਡੀ ਕਦੇ?
आते हैं सब, पैसे दे दिया जाता है उन लोग को।
ਹੈ?
वो लोग तो ले आते हैं पैसे।
ਪੈਸੇ ਲੈ ਲੈਂਦੇ ਨੇ?
हाँ, हज़ार रुपये ले आते हैं सब।
ਕਿੰਨੇ ਪੈਸੇ ਲੈਂਦੇ ਨੇ? ਹਜ਼ਾਰ ਰੁਪਇਆ ਫਿਰ ਛੱਡ ਜਾਂਦੇ ਨੇ। ਜਿਹੜਾ ਨਹੀਂ ਦਿੰਦਾ
उनको उठाते हैं।
ਉਹਦੀ ਰੇਹੜੀ ਲੈ ਜਾਂਦੇ ਨੇ। ਤੇਰੀ ਰੇਹੜੀ ਆ ਵੀ ਇਹ?
हाँ जी, हाँ जी।
ਕੀ ਨਾਮ ਆ ਤੇਰਾ?
मेरा विजय।
ਇਹ ਨੰਬਰ ਹੈਗਾ ਇਹਦਾ ਲਾਇਸੈਂਸ ਦਾ?
नहीं जी।
ਨਗਰ ਨਿਗਮ ਤੋਂ ਕੀਤਾ ਨਹੀਂ ਅਪਲਾਈ ਤੁਸੀਂ?
अप्लाई नहीं किया, पर्ची काट के ले जाते हैं जी।
ਕਿੱਥੇ ਆ ਪਰਚੀ?
पर्ची उन्हीं के पास रहता है, दे देते हैं।
ਨਹੀਂ, ਪਰਚੀ ਨਾਲ ਕਹਿੰਦੇ ਕੱਟ ਕੇ ਦੇ ਜਾਂਦੇ ਆ, ਫਿਰ ਦੇ ਕੇ ਜਾਂਦੇ ਆ, ਫਿਰ ਤੇਰੇ ਕੋਲ ਹੋਣੀ ਚਾਹੀਦੀ ਆ।
मेरे पास नहीं है पर्ची अभी।
ਕਿੰਨੇ ਦੀ ਪਰਚੀ ਕੱਟਦੇ ਨੇ?
पंद्रह सौ की।
ਠੀਕ ਆ। ਨਹੀਂ, ਨੰਬਰ ਨਹੀਂ ਤੁਹਾਨੂੰ ਕੋਈ ਅਲਾਊਡ ਕੀਤਾ?
नहीं, नंबर तो नहीं अलाउड है जी।
ਵੀ ਇਦਾਂ ਹੀ ਲੱਗਦੀਆਂ।
हाँ जी, हाँ जी।
ਜੇ ਆਉਂਦੇ ਆ, ਚੈਕਿੰਗ ਵਾਲੇ ਨਹੀਂ ਆਉਂਦੇ ਇੱਥੇ?
नहीं, चेकिंग वाले तो नहीं, कमेटी वाले आते हैं सब।
ਫਿਰ ਉਹ ਕਹਿੰਦੇ ਨਹੀਂ ਕੁਛ?
और पर्ची काटते हैं बस, और कुछ नहीं है।
ਤੁਹਾਨੂੰ ਪਤਾ ਇੱਕ ਨੰਬਰ ਪਲੇਟ ਵੀ ਲੱਗਦੀ ਆ?
ना, नंबर प्लेट का तो नहीं मालूम है जी।
ਕੀ ਨਾਮ ਆ ਵੀ ਤੇਰਾ?
प्यारे लाल जी।
ਹੈ?
प्यारे लाल।
ਕਿੱਥੇ ਦਾ ਰਹਿਣ ਵਾਲਾ?
इसी रहना जी।
ਨਹੀਂ, ਪਿੱਛੋਂ ਕਿੱਥੇ ਦਾ ਰਹਿਣ ਵਾਲਾ?
हाँ जी।
ਪਿੱਛੋਂ ਕਿੱਥੇ ਦਾ ਰਹਿਣ ਵਾਲਾ?
यही बगल में रहते हैं जी।
ਉਹ ਤਾਂ ਹੁਣ ਰਹਿਣਾ, ਵੈਸੇ ਕਿਹੜੀ ਸਟੇਟ ਦਾ ਰਹਿਣ ਵਾਲੇ ਆ?
गोरखपुर का।
ਇਹ ਕਿਹੜੀ ਜਗ੍ਹਾ, ਯੂਪੀ?
U P U P.
ਠੀਕ। ਤੇ ਇਹ ਪਰਮਿਸ਼ਨ ਲਈ ਹੋਈ ਆ ਨਗਰ ਨਿਗਮ ਤੋਂ?
हाँ जी, हाँ जी।
ਕਿੱਥੇ ਆ ਪਰਮਿਸ਼ਨ, ਦਿਖਾਇਓ।
पर परमिशन वो ले जाते हैं और पैसे ले लेते हैं।
ਹੈ?
पैसे ले जाते हैं महीने महीने का।
ਅੱਛਾ।
हाँ, महीने महीने।
ਨਹੀਂ, ਤੁਹਾਨੂੰ ਪਤਾ ਇੱਕ ਪਲੇਟ ਵੀ ਸਪੈਸ਼ਲ ਮਿਲਦੀ ਹੈ ਨਗਰ ਨਿਗਮ ਵੱਲੋਂ?
अभी नहीं, वो नहीं निकलवाए स्वामी।
ਕੌਣ ਲੈ ਕੇ ਜਾਂਦਾ ਪੈਸੇ?
वो नगर निगम में जो रेहड़ी उठाते हैं, फड़ी उठाते हैं, वही ले जाते हैं।
ਕੋਈ ਰਸੀਦ ਦੇ ਕੇ ਜਾਂਦੇ ਨੇ?
रसीद कभी देते हैं, कभी नहीं देते हैं। दो बार में एक देते हैं।
ਹੈ?
दो बार ले जाते तब दे देते हैं।
ਜਦ ਰਸੀਦ ਦੇ ਕੇ ਜਾਂਦੇ ਨੇ ਉਦੋਂ ਕਿੰਨੇ ਪੈਸੇ ਲੈਂਦੇ ਨੇ, ਜਦੋਂ ਰਸੀਦ ਨਹੀਂ ਦੇ ਕੇ ਜਾਂਦੇ ਉਦੋਂ ਕਿੰਨੇ ਪੈਸੇ ਲੈਂਦੇ ਨੇ?
वो पंद्रह सौ रुपये रसीद में देते हैं।
ਜਦੋਂ ਨਹੀਂ ਰਸੀਦ ਦਿੰਦੇ ਉਦੋਂ?
तब वो रसीद दो दो बारी में देते हैं।
ਨਹੀਂ, ਜਦੋਂ ਰਸੀਦ ਨਹੀਂ ਦਿੰਦੇ ਉਦੋਂ ਕਿੰਨੇ ਪੈਸੇ ਲੈਂਦੇ ਨੇ?
उतने लेते हैं।
ਪੰਦਰਾਂ ਸੌ ਹੀ।
हाँ जी।
ਫਿਰ ਤੁਸੀਂ ਮੰਗੀ ਨਹੀਂ ਕਦੇ ਰਸੀਦ?
नहीं जी।
ਤੁਸੀਂ ਨੰਬਰ ਨਹੀਂ ਮੰਗਿਆ ਕਦੇ, ਜੇ ਕਦੇ ਚੈਕਿੰਗ ਉੱਪਰੋਂ ਹੋ ਜਾਵੇ ਸਰਕਾਰ ਵੱਲੋਂ?
नहीं, नंबर तो नहीं दिए अभी।
ਤੁਹਾਨੂੰ ਪਤਾ ਜੁਰਮਾਨਾ ਬਹੁਤ ਮੋਟਾ ਜੁਰਮਾਨਾ।
अच्छा जी।
ਸਕਦੇ ਹੋ ਪਰਮਿਸ਼ਨ ਕਿਸੇ ਨੂੰ ਨਹੀਂ ਹੈਗੀ, ਪੰਦਰਾਂ ਸੌ ਦੀ ਪਰਚੀ ਪਤਾ ਨਹੀਂ ਕਿਹੜੇ ਖਾਤੇ 'ਚ ਕੱਟ ਹੁੰਦੀ ਹੈ। ਪਰ ਉੱਥੇ ਤੁਹਾਨੂੰ ਹੋਰ ਵੀ ਕੁਝ ਦਿਖਾਉਂਦੇ ਆ। ਉੱਧਰ ਦੇਖ ਸਕਦੇ ਹੋ ਤੁਸੀਂ, ਕੰਧਾਂ ਦੇ ਨਾਲ ਸ਼ੀਸ਼ੇ ਲਗਾ ਕੇ ਸੈਲੂਨ ਚੱਲ ਰਹੇ ਨੇ ਤੇ ਰੇਹੜੀਆਂ ਸ਼ਰੇਆਮ ਲੱਗੀਆਂ ਹੋਈਆਂ ਨੇ। ਤੇ ਉੱਥੇ ਇੱਕ ਵੱਡੀ ਗੱਲ ਹੋਰ ਦੱਸ ਦੇਵਾਂ ਕਿ ਇਹਨਾਂ ਦੇ ਵਿੱਚੋਂ ਇੱਕ ਵੀ ਰੇਹੜੀ ਕਿਸੇ punjabi ਦੀ ਨਹੀਂ ਹੈ, ਕਿਉਂਕਿ ਜੇਕਰ ਕੋਈ punjabi ਰੇਹੜੀ ਲਗਾਉਂਦਾ ਤਾਂ ਵੱਡੀ ਕਾਰਵਾਈ ਹੁੰਦੀ ਹੈ, ਦੂਜੇ ਦਿਨ ਹੀ ਉਹਦੀ ਰੇਹੜੀ ਚੱਕ ਹੋ ਜਾਂਦੀ ਹੈ। ਤੇ ਉਸ ਤੋਂ ਇਲਾਵਾ ਇੱਥੇ ਰਹਿਣ ਦਾ ਵੀ ਪ੍ਰਬੰਧ ਹੈ, ਉਹ ਵੀ ਫ੍ਰੀ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੇਖ ਸਕਦੇ ਹੋ ਤੁਸੀਂ, ਇਹ ਵੀ ਲੁਧਿਆਣਾ ਚੰਡੀਗੜ੍ਹ ਰੋਡ ਹੀ ਹੈ, ਉਹੀ ਪੌਸ਼ ਏਰੀਆ ਜਿੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ, ਕਈ ਕਰੋੜਾਂ ਦੀਆਂ ਲਾਗਤ ਦੇ ਨਾਲ ਬਣਾਈਆਂ ਹੋਈਆਂ ਨੇ ਤੇ ਕਈ ਮਹਿੰਗੀਆਂ ਬਿਲਡਿੰਗਾਂ ਬਣ ਰਹੀਆਂ ਨੇ ਜਿਨ੍ਹਾਂ ਤੇ ਲੋਕਾਂ ਨੇ ਕਰੋੜਾਂ ਰੁਪਏ ਇਨਵੈਸਟ ਕੀਤੇ ਹੋਏ ਨੇ। ਪਰ ਇੱਥੇ ਜੇਕਰ ਤੁਸੀਂ punjab ਤੋਂ ਬਾਹਰ ਦੇ ਹੋ, ਯਾਨੀ ਕਿ ਜੇ ਪ੍ਰਵਾਸੀ ਹੋ, ਤਾਂ ਤੁਹਾਨੂੰ ਰਹਿਣ ਦੇ ਲਈ, ਵਪਾਰ ਕਰਨ ਦੇ ਲਈ ਕੋਈ ਪੈਸਾ ਦੇਣ ਦੀ ਜ਼ਰੂਰਤ ਨਹੀਂ ਹੈ। ਪੈਸਾ ਦੇਣਾ ਸਿਰਫ ਪੰਜਾਬੀਆਂ ਦੇ ਲਾਜ਼ਮੀ ਆ। ਸੋ ਆਓ ਤੁਹਾਨੂੰ ਦਿਖਾਉਂਦੇ ਆ ਕਿ ਇਸ ਰੋਡ ਤੇ ਜੇਕਰ ਤੁਸੀਂ ਕੋਈ ਘਰ ਬਣਾਉਣਾ ਹੋਵੇ ਰਹਿਣ ਦੇ ਲਈ ਤਾਂ ਤੁਹਾਨੂੰ ਕਈ ਮਤਲਬ ਡਬਲ ਡਿਜਿਟ ਦੇ ਵਿੱਚ ਕਰੋੜਾਂ ਰੁਪਏ ਚਾਹੀਦੇ ਨੇ, ਤਾਂ ਤੁਸੀਂ ਇੱਥੇ ਪਲਾਟ ਲੈ ਸਕਦੇ ਹੋ। ਕਿਉਂਕਿ ਤੁਸੀਂ ਦੇਖ ਸਕਦੇ ਹੋ ਸਾਹਮਣੇ ਵੱਡੇ ਵੱਡੇ ਸ਼ੋਰੂਮ ਬਣ ਰਹੇ ਨੇ ਤੇ ਇੱਥੇ ਰਹਿਣਾ ਤਾਂ ਕੀ, ਇੱਥੇ ਕੋਈ ਵਪਾਰ ਕਰਨਾ ਵੀ ਇੱਕ ਸੁਪਨਾ ਹੀ ਹੈ punjabi ਦੇ ਲਈ, ਕਿਉਂਕਿ ਇੱਕ ਮਿਡਲ ਕਲਾਸ ਵਾਲਾ ਬੰਦਾ ਇੰਨੇ ਅਫੋਰਡ ਨਹੀਂ ਕਰ ਸਕਦਾ ਇੰਨੇ ਕਰੋੜਾਂ ਰੁਪਏ ਲਗਾਉਣਾ। ਪਰ ਉੱਥੇ ਜੇਕਰ ਤੁਸੀਂ punjab ਤੋਂ ਬਾਹਰ ਦੇ ਹੋ ਤਾਂ ਤੁਹਾਨੂੰ ਕੀ ਸਹੂਲਤਾਂ ਮਿਲਦੀਆਂ ਨੇ, ਤੁਸੀਂ ਵਪਾਰ ਦੀਆਂ ਤਾਂ ਦੇਖ ਲਈਆਂ, ਤੁਹਾਨੂੰ ਰਹਿਣ ਦੀਆਂ ਵੀ ਇੱਥੇ ਦਿਖਾ ਦਿੰਦੇ ਆ ਜੀ। ਤੇਰੀ ਕੁੱਲੀ ਹੈ? ਹਾਂਜੀ। ਕੀ ਨਾਮ ਹੈ ਤੇਰਾ?
ਕਿਹਦਾ? ਧਰਮਿੰਦਰ।
ਧਰਮਿੰਦਰ। ਕਿੱਥੇ ਦਾ ਰਹਿਣ ਵਾਲਾ?
ਅਸੀਂ ਤਾਂ ਬਠਿੰਡੇ ਰਹਿੰਦੇ ਅੰਕਲ ਜੀ, ਜਾਵਾਂਗੇ ਕੱਲ੍ਹ।
ਨਹੀਂ, ਵੈਸੇ ਪਿੱਛੋਂ ਕਿੱਥੇ ਦਾ ਰਹਿਣ ਵਾਲਾ?
ਇਹਦਾ ਤਾਂ ਰਾਜਸਥਾਨ ਰਹਿੰਦੇ ਹੈਗੇ।
ਰਾਜਸਥਾਨ। ਇੱਥੇ ਕੀ ਕੰਮ ਕਰਦੇ ਹੋ?
ਅਸੀਂ ਫੁੱਲ ਵੁੱਲ ਵੇਚਦੇ ਹੈਗੇ ਜੀ।
ਫੁੱਲ ਵੇਚਦੇ ਹੋ, ਠੀਕ ਹੈ। ਇੱਥੇ ਹੀ ਵੇਚਦੇ ਹੋ?
हाँ, चीनी मिट्टी का माल भी बेचते हैं खुर्जा ਦਾ।
ਠੀਕ ਹੈ। ਤੇ ਇੱਥੇ ਤੁਹਾਨੂੰ ਰਹਿਣ ਦੀ ਪਰਮਿਸ਼ਨ ਕਿਹਨੇ ਦਿੱਤੀ ਹੈ?
नहीं, ऐसे ही बस हो गए तो एक दो दिन जा रहे बस, हम तो घर पे जाएंगे अब ऐसे ही।
ਹੈਂ? ਜੇ ਤੁਸੀਂ ਇੱਕ ਦਿਨ ਦੇ ਲਈ ਵੀ ਆਏ ਹੋ, ਤੁਹਾਨੂੰ ਪਤਾ ਇੱਕ ਦਿਨ ਲਈ ਵੀ, ਇੱਕ ਤੁਸੀਂ ਪੰਜ ਘੰਟੇ ਲਈ ਵੀ ਕੋਈ ਕੰਮ ਕਰਨਾ ਰੋਡ ਤੇ ਪਰਮਿਸ਼ਨ ਲੈਣੀ ਪੈਂਦੀ ਹੈ।
ਆਹੋ।
ਲਈ ਹੈ ਕਿਸੇ ਤੋਂ?
ਆਹੋ, ਨਹੀਂ।
नहीं अंकल।
ਹੈਂ? ਕਿਉਂ?
ਨਹੀਂ, ਕਿਸੇ ਨੇ ਨਹੀਂ, ਸਾਰੇ ਐਵੇਂ ਝੁੱਗੀ ਲੱਗੀ, ਹਰ ਸਾਲ ਲੱਗਦੀ ਹੈ।
ਕੋਈ ਕਿਰਾਇਆ ਦਿੰਦੇ ਹੋ ਕਿਸੇ ਨੂੰ?
ਨਹੀਂ ਨਹੀਂ, ਕੋਈ ਵੀ ਕਿਰਾਇਆ ਨਹੀਂ, ਕੋਈ ਮੰਗਦਾ ਵੀ ਨਹੀਂ ਹੈ ਕੋਈ ਕਿਰਾਇਆ।
ਤੁਹਾਡੇ ਬੱਚੇ ਵੀ ਨੇ?
ਹੈਗੇ, ਬੱਚੇ ਵੀ ਹੈਗੇ।
ਉਹ ਛੋਟੇ ਛੋਟੇ ਬੱਚੇ ਉੱਧਰ ਦਿਖਾਓ।
ਹਾਂ।
ਜੇ ਬੱਚਾ ਭੱਜ ਕੇ ਰੋਡ ਤੇ ਚੱਲ ਜਾਵੇ, ਕਿਸੇ ਗੱਡੀ ਥੱਲੇ ਆ ਜਾਵੇ, ਤੁਸੀਂ ਉਹ ਫਿਰ ਗੱਡੀ ਵਾਲੇ ਨੂੰ ਕੁਛ ਕਹੋਗੇ ਤਾਂ ਨਹੀਂ?
ਆਹੋ। ਨਹੀਂ, ਉਹ ਫਿਰ ਸਾਡੀ ਜ਼ਿੰਮੇਵਾਰੀ, ਉਹਦੀ ਤਾਂ ਜ਼ਿੰਮੇਵਾਰੀ ਹੈਗੀ ਨਹੀਂ ਫਿਰ ਸਾਡੀ ਹੈਗੀ।
ਕਿਉਂ ਜ਼ਿੰਮੇਵਾਰੀ ਨਹੀਂ? ਤੁਸੀਂ ਤਾਂ ਅਗਲੇ ਦੀ ਜਾਨ ਲੈਣੀ ਕਰ ਲੈਣੀ ਆ।
ਨਹੀਂ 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 ਨਹੀਂ, ਐਸੇ ਮੈਂ ਕਿਵੇਂ?
ਤੂੰ ਕਹਿੰਦਾ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ। ਰੇਹੜੀ ਕਿਸੇ ਸੜਕ ਤੇ ਆ ਜਾਵੇ ਜਵਾਕ, ਕੋਈ ਇੱਥੇ ਬੈਰੀਕੇਡਿੰਗ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
हाँ तो तो ये ਨਹੀਂ, ਅਸੀਂ ਤਾਂ ਜਾ ਰਹੇ, ਮੈਂ ਵੀ ਜਾਂਦੇ ਹੈਗੇ, ਅਸੀਂ ਤਾਂ ਵੀਰੇ ਇੱਕ ਦੋ ਚਾਰ ਦਿਨ ਰਹਿ ਰਹੇ, ਅਸੀਂ ਤਾਂ ਜਾਂਦੇ ਹੈਗੇ ਘਰੇ।
ਹੈਂ, ਤੁਸੀਂ ਚਾਹੇ ਅੱਧੇ ਘੰਟੇ ਲਈ ਆਏ ਹੋ, ਤੁਸੀਂ ਇੱਕ ਵਾਰ ਇੱਥੇ ਪੱਕਾ ਉਹ ਰਹਿਣ ਲਈ ਬਣਾ ਲਿਆ, ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਹੈ, ਕਿਰਾਇਆ ਦੇਣਾ ਪੈਂਦਾ ਬਕਾਇਦਾ, ਨਗਰ ਨਿਗਮ ਤੋਂ ਤੁਹਾਨੂੰ ਪਰਮਿਸ਼ਨ ਮਿਲਦੀ ਆ, ਫੇਰ ਰਹਿ ਸਕਦੇ ਹੋ।
ਆਹੋ ਆਹੋ। ਸਰ ਗਏ। ਆਹੋ।
ਵੈਸੇ ਤਾਂ ਰੋਡ ਤੇ ਰਹਿਣ ਦੀ ਇਜਾਜ਼ਤ ਹੀ ਨਹੀਂ ਹੈਗੀ, ਕਿਉਂਕਿ ਜਿਵੇਂ ਤੁਹਾਡੇ ਬੱਚੇ ਛੋਟੇ ਨੇ, ਸੜਕ ਤੇ ਆ ਜਾਵੇ ਕੋਈ ਹਾਦਸਾ ਹੋ ਸਕਦਾ।
ਇਜਾਜ਼ਤ ਨਹੀਂ ਹੈ। ਆਹੋ।
ਤੁਸੀਂ ਕਹਿੰਦੇ ਹੋ ਗੱਡੀ ਥੱਲੇ ਆ ਜਾਊਗਾ, ਅਸੀਂ ਪੈਸੇ ਨਹੀਂ ਲੈਂਦੇ। ਪਹਿਲੀ ਗੱਲ ਤਾਂ ਵੱਡਾ ਝੂਠ ਬੋਲ ਰਹੀ ਆ ਤੂੰ।
ਆਹੋ ਆਹੋ।
ਕਿੱਥੇ ਪੈਸੇ ਛੱਡ ਦੇਂਗੀ ਤੂੰ? ਕਿਹੜਾ ਉਹ ਛੱਡ ਦੂਗਾ? ਤੁਹਾਨੂੰ ਤਾਂ ਮਸਾਂ ਮੌਕਾ ਮਿਲਣਾਗਾ ਲੁੱਟਣ ਦਾ।
कोई बात नहीं, आप बोल दो, चले जाए, चले जाएंगे।
ਦੂਜੀ ਗੱਲ, ਜੇ ਦੋ ਬ- ਪਹੀਆ ਕਿਸੇ ਦੇ ਮੋਟਰਸਾਈਕਲ ਦੇ ਸਕੂਟਰ ਦੇ ਮੂਹਰੇ ਆ ਜਾਵੇ, ਅਗਲੇ ਦੇ ਵੀ ਸੱਟਾਂ ਲੱਗਣਗੀਆਂ, ਅਗਲੇ ਦੀ ਜਾਨ ਨੂੰ ਵੀ ਰਿਸਕ ਹੋ ਸਕਦਾ।
ਲੱਗੂਗੀ। ਇਹ ਤਾਂ ਸਹੀ ਕਹਿੰਦਾ ਨਹੀਂ ਤੁਸੀਂ ਵੀਰੇ, ਸਹੀ ਕਹਿੰਦਾ ਹੈ। ਬੋਲਿਆ ਉਹ ਬੋਲ ਚੁੱਕੀ ਹੈਗੀ, ਚਲੇ ਜਾਏ, ਕੋਈ ਬਾਤ।
ਆਹ ਦੇਖ ਲਓ ਜੀ, ਸ਼ਾਮ ਦੇ ਡਿਨਰ ਦਾ ਵੀ ਪ੍ਰਬੰਧ ਹੋ ਰਿਹਾ, ਇਹ ਵੀ ਰੋਡ ਤੇ ਬਿਨਾਂ ਕਿਸੇ ਖਰਚੇ ਤੋਂ, ਬਿਨਾਂ ਕਿਸੇ ਪ੍ਰਬੰਧ ਤੋਂ। ਕੀ ਬਣਾ ਰਹੇ ਹੋ?
सब्जी बना रहे हैं अंकल।
ਕਾਹਦੀ ਸਬਜ਼ੀ ਬਣਾ ਰਹੇ ਹੋ? ਹੈ, ਕਾਹਦੀ ਸਬਜ਼ੀ ਬਣਾ ਰਹੇ ਹੋ?
क्या कर गरीब।
ਕਿਹੜਾ ਜਾਨਵਰ ਵੱਢਿਆ ਹੈ? ਬੋਲ, ਕਿਹੜਾ ਜਾਨਵਰ ਵੱਢਿਆ ਹੈ?
मुर्गे की है, मुर्गे की।
ਮੁਰਗਾ ਤਾਂ ਲੱਗਦਾ ਨਹੀਂ, ਇਹਦਾ ਨਾੜੀਆਂ ਤਾਂ ਐਂ ਜਿਵੇਂ ਕੁੱਤਾ ਬਿੱਲਾ ਵੱਢਿਆ ਹੁੰਦਾ ਕੋਈ।
कुत्ते के नहीं है, मुर्गे की खाल है।
ਕਿੱਥੇ ਦੇ ਰਹਿ ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
हम तो एमपी के हैं।
ਹੈ, ਐਮਪੀ ਕੇ?
एमपी के। हाँ।
ਯਹਾਂ ਪੇ ਕੀ ਕਰਦੇ ਹੋ?
मांगने खाने आए थे,
माला मुंदी बेचते।
ਹੈ,
दुकान लगाते हैं माला अंगूठी की।
ਤੁਸੀਂ ਇੱਥੇ ਰਸੋਈ ਬਣਾਈ ਹੋਈ ਆ, ਠੀਕ ਆ, ਤੇ ਇੱਥੇ ਰਹਿ ਵੀ ਰਹੇ ਹੋ, ਅਟੈਚੀ ਪਏ ਨੇ ਤੁਹਾਡੇ, ਕੱਪੜੇ ਪਏ ਨੇ, ਕੁੱਲੀ ਬਣਿਆ ਹੋਇਆ, ਇਹਦਾ ਕਿਰਾਇਆ ਦਿੰਦੇ ਹੋ?
काय का गरीब का किराया।
ਹੈ ਨਹੀਂ, ਗਰੀਬ ਪੈਸੇ ਨਹੀਂ ਬਣਾ ਰਿਹਾ, ਕਮਾਈ ਨਹੀਂ ਕਰ ਰਿਹਾ ਗਰੀਬ? ਪਰਮਿਸ਼ਨ ਲਈ ਆ ਕਿਸੇ ਤੋਂ ਤੁਸੀਂ ਇੱਥੇ ਰਹਿਣ ਦੀ? ਹੈ, ਬੋਲ ਕੇ ਦੱਸ, ਚੁੱਪ ਕਰੇ ਨਹੀਂ ਸਰਨਾ, ਬੋਲ ਕੇ ਦੱਸ ਹਾਂ ਜਾਂ ਨਾ। ਪਰਮਿਸ਼ਨ ਲਈ ਆ ਕਿਸੇ ਤੋਂ?
नहीं लिया।
ਤੈਂ ਲਈ ਆ ਪਰਮਿਸ਼ਨ? ਤੂੰ ਕਿੱਥੇ ਦੀ ਰਹਿਣ ਵਾਲੀ ਆ?
एक ही जंगो रहते हम।
ਆ ਤੁਹਾਡੇ ਛੋਟੇ ਛੋਟੇ ਜਵਾਕ ਨੇ, ਠੀਕ ਆ, ਉਰੇ ਭੱਜੇ ਫਿਰਦੇ ਨੇ, ਸੜਕ ਸਾਹਮਣੇ ਆ, ਕੋਈ ਬੈਰੀਕੇਡ ਨਹੀਂ। ਜੇ ਕਿਸੇ ਗੱਡੀ ਥੱਲੇ ਆ ਜਾਣ,
हेलो चिंगाई दे हेटे चिंगाई गई।
ਜੇ ਗੱਡੀ ਥੱਲੇ ਆ ਜਾਣ ਕਿਸੇ ਦੇ, ਫਿਰ ਕੀ ਕਰੋਗੇ? ਬੋਲ। ਤੇਰੇ ਤੂੰ ਵੀ ਉਰੇ ਰਹਿਣਾ?
ਹਾਂਜੀ, ਮੈਂ ਤਾਂ ਨਵਾਂ ਸ਼ਹਿਰ ਰਹਿੰਦਾ ਜੀ।
ਨਹੀਂ, ਆ ਕੁੱਲੀ ਤੇਰੀ ਨਹੀਂ ਹੈਗੀ?
ਕੁੱਲੀ ਤਾਂ ਮੇਰੇ ਮੁੰਡੇ ਦਾ ਇਲਾਜ ਕਰਾਉਣ ਨੂੰ ਆਇਆ ਗਾ।
ਕੁੱਲੀ ਬਣਾਉਣ ਵਾਸਤੇ ਆਇਆ?
ਨਹੀਂ ਨਹੀਂ ਜੀ, ਮੁੰਡੇ ਦਾ ਇੱਥੇ ਘੰਟਾ ਘਰ ਚੜਿਆ ਗਾ।
ਕਿੱਥੇ ਇਲਾਜ ਕਰਾ ਰਿਹਾ ਮੁੰਡੇ ਦਾ? ਘੰਟਾ ਘਰ ਚ? ਘੰਟਾ ਘਰ ਚ ਕਿਹੜਾ ਇਲਾਜ ਹੁੰਦਾ?
ਬਾਊ ਜੀ, ਉਹ ਮੁੰਡਾ ਹੋਏਗਾ ਨਾ, ਉਹ ਛੋਟਾ ਜਿਹਾ।
ਨਹੀਂ, ਘੰਟਾ ਘਰ ਚ ਕਾਹਦਾ ਇਲਾਜ ਹੁੰਦਾ? ਘੰਟਾ ਘਰ ਚ ਤਾਂ ਟਾਈਮ ਦੇਖਦੇ ਨੇ ਲੋਕ, ਉਹ ਵੀ ਕੋਈ ਦੇਖਦਾ ਨਹੀਂ ਹੈਗਾ।
ਨਹੀਂ, ਉੱਥੇ ਹਸਪਤਾਲ ਹੈਗਾ ਨਾ ਨਿੱਕੀ, ਛੋਟਾ ਜਿਹਾ ਆਏਗਾ ਉੱਥੇ, ਬੜਾ ਮੈਡੀਕਲ ਥੋੜ੍ਹੀ ਹੈਗਾ ਉਹ ਤੋਂ।
ਕਿਹੜਾ ਹਸਪਤਾਲ ਆ, ਮੈਨੂੰ ਵੀ ਦੱਸ। ਅੱਛਾ, ਨਵੇਂ ਸ਼ਹਿਰ ਤੋਂ ਤੂੰ ਉਹ ਛੋਟੇ ਜਿਹੇ ਮੈਡੀਕਲ ਤੇ ਇਲਾਜ ਕਰਾਉਣ ਲਈ ਆਇਆ ਤੇ ਕੁੱਲੀ ਤੂੰ ਉੱਥੋਂ ਉਰੇ ਵੀਹ ਕਿਲੋਮੀਟਰ ਦੂਰ ਬਣਾਈ ਆ, ਹੈਂ?
ਨਾ ਨਾ ਨਾ, ਕੁੱਲੀ ਇੱਥੇ ਹੀ ਹੈ ਜੀ, ਉਹ ਸਾਹਮਣੇ ਆ।
ਹੈ ਕੁੱਲੀ ਧੂਰੇ ਬਣਾਈ ਆ ਹੈ। ਪਰਮਿਸ਼ਨ ਲਈ ਆ ਕਿਸੇ ਤੋਂ ਤੁਸੀਂ? ਤੂੰ ਵੀ ਉਰੇ ਰਹਿਣਾ? ਪਰਮਿਸ਼ਨ ਲਈ ਆ ਕਿਸੇ ਤੋਂ ਇੱਥੇ ਰਹਿਣ ਦੀ?
परमिशन नहीं लिए, ऐसे ही पड़े।
ਕੋਈ ਕਿਰਾਇਆ ਦਿੰਦੇ ਹੋ? ਕਿਰਾਇਆ
किराया भी नहीं देते।
ਕੋਈ ਪੁੱਛਣ ਨਹੀਂ ਆਇਆ ਤੁਹਾਨੂੰ?
पूछने आते हैं बहुत, इधर पुलिस आती है भगाने के लिए, तो हम तो बस मेले मेले करते हैं।
ਕੀ ਵੇਚਦਾ?
मंडियारी मतलब अंगूठी माला रुद्राक्ष की, मतलब छल्ले उल्ले कड़े।
ਅੱਛਾ, ਇਹ ਨਹੀਂ, ਇਹ ਜਿਵੇਂ ਬੱਚੇ ਫਿਰਦੇ ਨੇ ਛੋਟੇ ਛੋਟੇ, ਇਹ ਜੇ ਕਿਸੇ ਗੱਡੀ ਥੱਲੇ ਆ ਜਾਣ, ਉਰੇ ਤਾਂ ਕੋਈ ਰੋਕ ਵੀ ਨਹੀਂ ਹੈਗਾ, ਕੋਈ ਕੰਧ ਵੀ ਨਹੀਂ ਹੈਗਾ, ਨਾ ਕੋਈ ਬੈਰੀਕੇਡ ਆ, ਫਿਰ ਕੀ ਕਰੋਗੇ?
सर वो तो अपन नहीं बोल सकते।
ਨਹੀਂ, ਜੇ ਗੱਡੀ ਥੱਲੇ ਆ ਜਾਣ ਤੁਹਾਡੇ ਬੱਚੇ, ਤੁਹਾਡੇ ਬੱਚੇ ਨੇ ਛੋਟੇ, ਜੇ ਗੱਡੀ ਥੱਲੇ ਆ ਜਾਣ। ਨਹੀਂ, ਹੁਣ ਭੱਜਦੇ ਕਿਉਂ ਹੋ? ਭੱਜਦੇ ਕਿਉਂ ਹੁਣ? ਜਵਾਬ ਦਿਓ ਖੜ ਕੇ। ਜੇ ਤੁਹਾਡਾ ਬੱਚਾ ਗੱਡੀ ਥੱਲੇ ਆ ਜਾਵੇ ਫਿਰ ਕੀ ਕਰੋਗੇ?
फिर क्या करेंगे, हॉस्पिटल ले जाएंगे, डॉक्टर में ले जाएंगे।
ਹੈ ਡਾਕਟਰ ਮੇ ਲੈ ਜਾਓਗੇ?
हाँ,
ਜੇ ਜ਼ਿਆਦਾ ਸੱਟ ਲੱਗੇ,
ज़्यादा लगे तो
ਗੱਡੀ ਵਾਲੇ ਦੀ ਜਾਨ ਕਿੰਨੀ ਕੁ ਖਾਵੋਗੇ? ਕਿੰਨੇ ਪੈਸੇ 'ਚ ਸਮਝੌਤਾ ਕਰੋਗੇ ਉਹਦੇ ਨਾਲ?
जितना वो लगाएंगे दे देंगे तो उतना करेंगे।
ਜਿੰਨਾ ਦੇ ਦੇਣਗੇ। ਹੈਂ, ਗਲਤੀ ਕਿਹਦੀ ਹੈ ਇੱਥੇ?
गलती अपन की है,
ਫਿਰ ਪੈਸੇ ਉਹ ਦਵੇ ਗੱਡੀ ਵਾਲਾ ਹੈ,
ये तो गलत बात है अपन की।
ਗਲਤੀ ਤੁਹਾਡੀ ਆ, ਪੈਸੇ ਗੱਡੀ ਵਾਲਾ ਦਵੇ।
हाँ,
ਕਹਿੰਦੇ ਜਿੰਨੇ ਕੁ ਝਾੜ ਹੋ ਜਾਣਗੇ ਝਾੜ ਲਾਂਗੇ। ਹੈ
नहीं वैसे भी नहीं है कि हम भी संभल के रखते हैं हमारे बच्चों के कि ठीक से रहो।
ਨਹੀਂ, ਸੰਭਲਦਾ ਇੱਥੇ ਕੋਈ ਕੰਧ ਨਹੀਂ ਹੈਗੀ, ਕੋਈ ਬੈਰੀਕੇਡ ਨਹੀਂ ਹੈਗਾ, ਜਿਵੇਂ ਉਹ ਲੋਹੇ ਦੀ ਗਰਿੱਲ ਲੱਗੀ ਆ, ਨਾ ਕੋਈ ਗਰਿੱਲ ਲੱਗੀ ਹੋਈ ਆ।
ये तो तुम्हारा, हाँ सही बात है तुम्हारी तो।
ਇੱਥੇ ਕੋਈ ਪਰਮਿਸ਼ਨ ਲਈ ਆ ਪਹਿਲਾਂ ਤੁਸੀਂ?
नहीं ऐसे ही मेले मेले करते हैं हम, मतलब छठ पूजा हुई दरस।
ਉਹ ਮੇਲੇ ਮੇਲੇ ਤਾਂ ਕਰਦੇ ਆ, ਪਰ ਰਹਿਣ ਲਈ ਪਰਮਿਸ਼ਨ ਵੀ ਲੈਣੀ ਪੈਂਦੀ ਹੈ ਨਾ ਸਰਕਾਰ ਤੋਂ, ਨਗਰ ਨਿਗਮ ਤੋਂ।
हाँ, वैसे नहीं, हम तो इधर हर साल आते हैं, एक साल बाकी नहीं जाता मेरा।
ਇਹ ਮੰਦਿਰ ਵੀ ਬਣਾ ਲਿਆ ਹੈ
हाँ, शिव जी का है, सारी माता जी बैठी हुई।
ਵੀ ਕੋਈ ਢਾਹ ਨਾ ਸਕੇ ਆ ਕੇ। ਹੈ, ਇਹ ਤਰੀਕਾ ਵਧੀਆ ਵੀ ਕੋਈ ਤੋੜ ਨਾ ਸਕੇ ਆ ਕੇ, ਹਨਾ?
हाँ हाँ।
ਵਧੀਆ ਦਿਮਾਗ ਨਾਲ ਚੱਲਦੇ ਹੋ।
<laughs> हाँ।
ਹੈਂ। ਸੋ ਦੇਖ ਸਕਦੇ ਹੋ ਜੀ, ਇਹ ਇਹ ਤੁਹਾਨੂੰ ਤਾਂ ਹੀ ਸੁਵਿਧਾ ਮਿਲਣੀ ਆ ਜੇਕਰ ਤੁਸੀਂ ਪ੍ਰਵਾਸੀ ਹੋ, punjab ਤੋਂ ਬਾਹਰ ਦੇ ਰਹਿਣ ਵਾਲੇ ਹੋ। ਦੇਖ ਸਕਦੇ ਹੋ ਕਿਸ ਤਰ੍ਹਾਂ ਉਹ ਜਾਨਵਰ ਵੀ ਫਿਰ ਰਹੇ ਨੇ। ਇਹ ਕਿਸੇ ਬੱਚੇ ਨੂੰ ਨੁਕਸਾਨ ਪਹੁੰਚਾ ਦੇਣ, ਇਹਨਾਂ ਨੂੰ ਨੁਕਸਾਨ ਪਹੁੰਚਾ ਦੇਣ, ਕਿਹੜਾ ਜ਼ਿੰਮੇਵਾਰ ਹੈ ਇੱਥੇ? ਮੁੜ ਕੇ ਫਿਰ ਇੱਥੇ ਇਹ ਸੜਕ ਘੇਰ ਕੇ ਬਹਿ ਜਾਣਗੇ ਉਰੇ। ਜਿਵੇਂ ਉਹਨੇ ਕਿਹਾ, ਕਹਿੰਦੀ ਜੇ ਗੱਡੀ ਜਵਾਕ 'ਚ ਲੱਗੇ ਕਿਸੇ ਦੇ 'ਚ, ਇਹਨਾਂ ਦੇ 'ਚ ਜਾਂ ਇਹਨਾਂ ਦੇ 'ਚ ਕਿਸੇ 'ਚ ਲੱਗੇ, ਜਿੰਨੇ ਕੁ ਪੈਸੇ ਝਾੜ ਹੋਣਗੇ ਕਹਿੰਦੀ ਝਾੜ ਲਾਂਗੇ। ਆਹ ਦੇਖ ਸਕਦੇ ਹੋ ਤੁਸੀਂ ਜਾਨਵਰ। ਹੁਣ ਕੌਣ ਇੱਥੇ ਵਾਲੀ ਵਾਰਸ ਆ? ਕੀ ਸਰਕਾਰ ਨੂੰ ਹੁਣ ਨਹੀਂ ਦਿਖਦਾ? ਆਹ ਦੇਖੋ ਤੁਸੀਂ ਪੋਸਟਰ, ਧਾਰਮਿਕ ਪੋਸਟਰ ਨੇ ਜੀ ਇਹ ਸਾਰੇ ਲਾਏ ਹੋਏ, ਜਿਹੜੇ ਫਲੈਕਸ ਬੋਰਡ ਕਹਿੰਦੇ ਆਪਾਂ, ਉਹ ਤੋੜ ਤੋੜ ਕੇ ਉਹਨਾਂ ਦੇ ਆ ਕਿ ਗੁਰੂ ਘਰ ਦਾ ਪੋਸਟਰ ਆ, ਗੁਰਦੁਆਰਾ ਸ਼੍ਰੀ ਪੂਰਾ ਪੜ੍ਹ ਨਹੀਂ ਹੋ ਰਿਹਾ, ਉਹ ਤਰੀਕ ਉਹਦਾ ਲਾ ਕੇ ਬੋਰਡ ਲਾ ਰਹੇ ਨੇ ਇਹ।
ਤੇ ਪਤਾ ਨਹੀਂ ਕੀ ਕੀ ਚੀਜ਼ ਦਾ ਮਾਸ ਖਾ ਰਹੇ ਨੇ, ਦੇਖ ਵੀ ਨਹੀਂ ਹੋ ਰਿਹਾ ਇੱਥੇ। ਸਿਰਫ ਤੁਹਾਡੇ ਤੱਕ ਸੱਚਾਈ ਪਹੁੰਚਾਉਣ ਲਈ ਦੇਖ ਸਕਦੇ ਹੋ ਕਿੰਨੀ ਵੱਡੀ ਤਾਦਾਦ, ਸੋ ਦੇਖ ਸਕਦੇ ਹੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਆਏ ਨੇ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ। ਇਹੀ ਜੇਕਰ ਕੋਈ ਪੰਜਾਬੀ ਅੱਧੇ ਘੰਟੇ ਲਈ ਵੀ ਇੱਥੇ ਆ ਕੇ ਕੋਈ ਰੇਹੜੀ ਲਗਾ ਲੈਂਦਾ ਜਾਂ ਕੋਈ ਰਹਿਣ ਦੇ ਲਈ ਪ੍ਰਬੰਧ ਕਰ ਲੈਂਦਾ, ਕੋਈ ਬੇਸਹਾਰਾ ਪੰਜਾਬੀ ਜਿਹਦੇ ਕੋਲ ਛੱਤ ਨਾ ਹੁੰਦੀ, ਤਾਂ ਹੁਣ ਨੂੰ ਕਦੋਂ ਦੀ ਕਾਰਵਾਈ ਹੋ ਜਾਣੀ ਤੀ ਉਹਦੇ ਤੇ, ਕਦੋਂ ਦੇ ਪਰਚੇ ਹੋ ਜਾਣੇ ਤੇ, ਕਿਉਂਕਿ ਪਰਚੇ ਤਾਂ ਇੱਥੇ ਸੱਚ ਦਿਖਾਉਣੇ ਵਾਲਿਆਂ ਤੇ ਵੀ ਹੋ ਜਾਂਦੇ ਨੇ। ਸੋ ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ ਕਿ ਸਰਕਾਰਾਂ ਨੂੰ ਹੁਣ ਇਹ ਦਿਖਾਈ ਨਹੀਂ ਦਿੰਦਾ ਕਿ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਨਹੀਂ। ਬੇਸ਼ੱਕ ਗਰੀਬ ਹੈ ਕੋਈ, ਪਰ ਕਮਾਈ ਤਾਂ ਕਰ ਰਿਹਾ, ਪਰ ਜਾਨ ਨੂੰ ਰਿਸਕ ਕਿੰਨਿਆਂ ਨੂੰ ਪਾ ਰਿਹਾ, ਪੰਜਾਬੀਆਂ ਨੂੰ ਵੀ, ਆਪਣੀ ਜਾਨ ਨੂੰ ਵੀ। ਤੇ ਜਿਵੇਂ ਉਹ ਲੇਡੀ ਨੇ ਆਪ ਮੰਨਿਆ ਕਿ ਜੇਕਰ ਕਿਸੇ ਗੱਡੀ 'ਚ ਜਵਾਕ ਲੱਗੇ ਤਾਂ ਜਿੰਨੇ ਕੁ ਪੈਸੇ ਝਾੜ ਹੋਣਗੇ ਅਸੀਂ ਝਾੜ ਲਾਂਗੇ। ਸੋ ਕੀ ਕਹਿਣਾ ਤੁਹਾਡਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ। ਜੇਕਰ ਤੁਹਾਨੂੰ ਲੱਗਿਆ ਕਿ ਇਹ ਮੁੱਦਾ ਹਰ ਇੱਕ ਤੱਕ ਪਹੁੰਚਾਉਣਾ ਚਾਹੀਦਾ ਹੈ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ WhatsApp ਤੇ, Facebook ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਜੀ। ਇਹੀ ਤੁਹਾਡੀ ਸਪੋਰਟ ਅਸੀਂ ਮੰਗਦੇ ਹਾਂ। ਧੰਨਵਾਦ ਜੀ, ਮਿਲਦੇ ਹਾਂ ਜਲਦ ਕਿਸੇ ਹੋਰ ਵੀਡੀਓ ਦੇ ਨਾਲ।